ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਚਲੋ ਦੇਖਦੇ ਹਾਂ ਵੀਡੀਓ ਮਿੱਤਰੋ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ। ਤੇ ਬਾਈ ਇਹਦੇ ਆਹ ਕਮੇਡੀ ਸਿਰਾ ਹੁੰਦੀ ਹੈ ਬਾਈ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹ ਵੀਡੀਓ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ ਹੂੰ ਵੀ ਆ ਫਲਾਨੀ ਕੁੜੀ ਨਾਲ, ਕੈਨੇਡਾ ਤੋਂ ਮੁੰਡਾ ਹੈਗਾ, ਫਲਾਨੀ ਕੁੜੀ ਨਾਲ ਲਵ ਮੈਰਿਜ ਕਰਾ ਦੇ ਬਾਬਾ, ਫੋਰਚੂਨਰ ਗੱਡੀ ਲੈ ਕੇ ਦੂੰ।
ਲੌੜੂ ਨਾ ਤੁਹਾਨੂੰ ਆਫਰ ਨਹੀਂ, ਚੈਲੰਜ ਕਹਿੰਦੇ ਆ। ਸੱਚੀ ਦੱਸੀ, ਸ਼ਕਲ ਹੈਗੀ ਆ ਫੋਰਚੂਨਰ ਵਾਲੀ? ਉਹ ਵੀ ਤੇਰੇ ਵਰਗਾ ਕੋਈ ਗੱਪੀ ਹੋਣਾ, ਤੂੰ ਸੀਰੀਅਸ ਹੀ ਲੈ ਗਿਆ। ਤੈਨੂੰ ਕੋਈ ਪਿੰਡ ਚੋਂ ਮੰਗਵਾ ਸਾਈਕਲ ਨਾ ਦੇਵੇ, ਤੂੰ ਗੱਲਾਂ ਗੱਡੀ ਦੀਆਂ ਕਰਦਾ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ ਵੀ ਆ ਫਲਾਨੀ ਕੁੜੀ ਨਾਲ, ਕੈਨੇਡਾ ਤੋਂ ਮੁੰਡਾ ਹੈਗਾ, ਫਲਾਨੀ ਕੁੜੀ ਨਾਲ ਲਵ ਮੈਰਿਜ ਕਰਾ ਦੇ ਬਾਬਾ, ਫੋਰਚੂਨਰ ਗੱਡੀ ਲੈ ਕੇ ਦੂੰ।
ਪਹਿਲਾਂ ਇਹ ਦੱਸ, ਤੈਨੂੰ ਫੋਰਚੂਨਰ ਦਾ ਨਾਂ ਕਿਹਨੇ ਸਿਖਾਇਆ? ਬਾਬਾ ਆਪਣੇ ਵਾਲ ਕਟਵਾ ਦੇ, ਤੈਨੂੰ ਰੇੜੀ ਲੈ ਕੇ ਦੇਵਾਂਗੇ। ਇਹਦੇ ਪੀਪਾ ਸਕਰੱਬ ਦਾ ਲੱਗ ਜਾਣਾ, ਫੇਰ ਕਿਤੇ ਜਾ ਕੇ ਮੈਲ ਪੱਟੀ ਜਾਣੀ ਆ। ਇਹ ਪਤੰਦਰ ਤਾਂ ਪਹਿਲਾਂ ਹੀ ਹੱਥ ਜੋੜ ਗਿਆ, ਇਹਨੂੰ ਵੀ ਪਤਾ ਕੰਮ ਹੋਣਾ ਨਹੀਂ ਸੀ।
ਨੈਣਾਂ ਦੇ ਬਸ ਉਸੇ ਥਾਈਂ ਚੱਕੇ ਜਾਮ ਹੋ ਗਏ, ਜਦੋਂ ਦਾ ਤੇਰੇ ਘਰ ਵੱਲ ਦਿਲ ਮੇਰਾ ਮੁੜਿਆ।
ਜਮਾ ਜੰਗਲ ਬੁੱਕ ਵਾਲਾ ਮੋਗਲੀ ਲੱਗ ਰਿਹਾ। ਸੱਚੀ ਬਾਈ, ਜ਼ਿੰਦਗੀ ਤਾਂ ਤੇਰੀ, ਅੱਜ ਤਾਂ ਸ਼ਾਮ ਸਵੇਰੇ ਪੱਠੇ ਹੀ ਪਾਉਣ ਆਏ ਆ। ਮੈਨੂੰ ਲੱਗਦਾ ਭਾਬੀ ਬਾਲਾਂ ਤੇ ਮਰੀ ਹੋਣੀ ਆ। ਸਾਲਾ ਚੰਗੀ ਫਸਲ ਨੂੰ ਕੀੜੇ ਹੀ ਲੱਗ ਜਾਂਦਾ।